ਸਾਡਾ ਜੀ ਇੱਕ ਪੜਾਅ ਸੀਗਾ, ਜਦੋਂ ਰਾਜਸਥਾਨ ਦਾ ਪ੍ਰੋਗਰਾਮ ਹੁੰਦਾ, ਸਾਧੂ ਵਾਲੀ ਨਹਿਰ ਤੇ ਇਕੱਠੇ ਹੋਣਾ ਹੁੰਦਾ ਸੀ। ਸਾਡੇ ਨਾਲ ਗਾਉਣ ਵਾਲੀ ਕੁੜੀ, ਅਸੀਂ ਜਿਪਸੀ 'ਚ ਲੰਘ ਜਾਂਦੇ।
ਹਾਂ। ਹੂੰ ਹੂੰ।
ਸਾਜੀਆਂ ਦੇ ਕਿਤੇ ਐਡਰੈਸ ਹੱਥ ਲੱਗ ਗਿਆ ਜਿੱਥੇ ਅਸੀਂ ਜਾਣਾ ਸੀ।
ਅੱਛਾ।
ਅਸੀਂ ਦਸ ਵਜੇ ਦਾ ਟਾਈਮ ਦਿੱਤਾ ਉੱਥੇ, ਅਸੀਂ ਦਸ ਵਜੇ ਪਹੁੰਚ ਗਏ, ਸਾਜੀ ਪਹਿਲਾਂ ਹੀ ਨਿਕਲ ਗਏ।
ਹੂੰ ਹੂੰ। ਅੱਛਾ।
ਅਸੀਂ ਬਾਰਾਂ ਵਜੇ ਤੱਕ ਉਡੀਕਿਆ।
ਅੱਛਾ।
ਬਾਈ ਕਹਿੰਦਾ ਵੀ ਗੰਗਾ ਨਗਰੋਂ ਕਰੋ ਸਾਜੀ, ਗੰਗਾ ਨਗਰੋਂ ਕਰੋ।
ਅੱਛਾ।
ਤੇ ਮੇਰਾ ਬਹੁਤ ਤਾਂ ਹੀ ਕਰਦੇ ਸੀ, ਮੇਰਾ ਦਿਮਾਗ ਕੰਮ ਕਰ ਜਾਂਦਾ ਸੀਗਾ, ਪਰ ਉਹ ਪ੍ਰਮਾਤਮਾ ਕਰਾਉਣ ਵਾਲਾ ਹੁੰਦਾ, ਮੇਰੀ ਕੀਤੀ ਸਹੀ ਜੀ ਹੋ ਜਾਂਦੀ।
ਹੂੰ। ਹਾਂ। ਹੂੰ ਹੂੰ।
ਮੈਂ ਕਿਹਾ ਆਪਾਂ ਪਿੰਡ ਦੇ ਨੇੜੇ ਲੱਗੀਏ।
ਅੱਛਾ।
ਕਹਿੰਦਾ ਕੀ ਕਰਾਂਗੇ ਉੱਥੇ, ਟੰਬੇ ਖਾਣੇ ਜਾ ਕੇ?
ਹੂੰ
ਮੈਂ ਵੀ ਟੰਬੇ ਦੀ ਗੱਲ ਨਹੀਂ, ਮਾਹੌਲ ਦੇਖੀਏ, ਆਪਾਂ ਤਾਂ ਜਾਈਏ, ਅੱਧਾ ਗੁੱਸਾ ਠੰਡਾ ਹੋ ਜੂ।
ਹੂੰ ਹੂੰ। ਹਾਂ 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 ਹਾਂ। ਆ ਵੀ ਕਲਾਕਾਰ ਤਾਂ ਆ ਗਿਆ।
ਕਲਾਕਾਰ ਤਾਂ ਆ ਗਿਆ ਵੀ ਸਾਡੇ ਸਾਜੀਆਂ ਦਾ ਭਾਈ।
ਹਾਂ
ਹੁਣ ਕਿਹੜਾ ਮੋਬਾਈਲ ਹੁੰਦੇ ਸੀ ਉਦੋਂ, ਕਹਿ ਦਾਂਗੇ ਵੀ ਐਕਸੀਡੈਂਟ ਹੋ ਗਿਆ, ਅਸੀਂ ਤਾਂ ਮਾਫੀ ਮੰਗਣ ਆਏ ਹਾਂ ਤੋਂ ਆਪਣੇ ਜਿਹੜੇ ਪਹਿਲਾਂ ਉਹ ਤੁਹਾਨੂੰ ਮੋੜ ਦਿੰਦੇ ਆ ਦੋ ਹਜ਼ਾਰ ਜਿਹੜਾ ਗਿਆ ਹੈਗਾ, ਵੀ ਭਾਈ ਸਾਡੇ ਤਾਂ ਸਾਜੀਆਂ ਦਾ ਐਕਸੀਡੈਂਟ ਹੋ ਗਿਆ, ਕਰ ਦਿਆਂਗੇ।
ਹਾਂ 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 ਹਾਂ
ਮੈਂ ਕਿਹਾ ਕਰਦੀ ਆਮ ਹੀ ਆਪਾਂ ਕਹਿੰਦੇ ਹਾਂ ਗੱਡੀ ਖਰਾਬ ਹੋ ਗਈ ਜਾਂ ਐਕਸੀਡੈਂਟ ਹੋ ਗਿਆ, ਅਸੀਂ ਤਾਂ ਸਾਡੇ ਬਹਾਨੇ ਹੁੰਦੇ ਸੀ ਕਲਾਕਾਰਾਂ ਦੇ।
ਹਾਂ ਹਾਂ।
ਭਾਗੇ। ਮੈਂ ਕਿਹਾ ਨਾਗਰ ਸੀ, ਮੈਂ ਕਿਹਾ, ਨਾਗਰਾ ਗੱਡੀ ਰੋਕ। ਅੱਛਾ, ਮੈਂ ਮੈਨੂੰ ਤੇ ਬਾਈ ਨੂੰ ਉਤਾਰ ਜਾ।
ਹੂੰ।
ਅੱਛਾ, ਮੈਂ ਤੂੰ ਕੱਲਾ ਗੇੜਾ ਮਾਰ ਕੇ ਆ, ਕੀ ਮਾਹੌਲ ਹੈ?
ਅੱਛਾ।
ਉਹ ਸਾਡਾ ਗੀਤ ਵੀ ਚੱਲਦਾ ਹੁੰਦਾ, ਜਾਂ ਮਿਲ ਲੈ ਝੱਲੀਏ ਨੀ ਯਾਰ ਤੇਰਾ ਪਿਆ ਹੈ ਮਰਨ ਕਿਨਾਰੇ।
ਅੱਛਾ।
ਸ਼ਾਇਦ ਸੱਤਾ ਮਾਣੂ ਕਿਹਦਾ ਲਿਖਿਆ ਹੋਇਆ, ਸੱਤੇ ਮਾਣੂ ਵਾਲੇ ਦੀ ਜਿੰਦ ਕੁਝ ਬੁਲਾਏ, ਹਾਂ ਉਹਨਾਂ ਲਿਖਿਆ।
ਹਾਂ।
ਅਸੀਂ ਵੱਡੇ ਬਾਰੇ ਖਾਲ ਦੇ ਨਾਲ ਥੱਲੇ ਉਤਰ ਕੇ ਨਰਮੇ 'ਚ ਟਾਹਲੀ ਥੱਲੇ ਬਹਿ ਗਏ ਦੋਨੇ, ਮੈਂ ਤੇ ਬਾਈ।
ਅੱਛਾ।
ਦਿਲ ਤਾਂ ਐ ਕੰਮੇ, ਸਾਲਾ ਮੇਰਾ ਹਾਸਾ ਨਿਕਲੇ।
ਹਾਂ ਹਾਂ
ਤੇ ਕੀ ਗੱਲ ਹੈ? ਮੈਨੂੰ ਬਾਈ ਕਹਿੰਦਾ, ਮੈਂ ਜਾ ਮਿਲ ਲੈ ਝੱਲੀਏ ਨੀ ਯਾਰ ਤੇਰਾ ਬੈਠਾ ਖਾਲ ਕਿਨਾਰੇ। ਮਰੀ ਜਾਂਦਾ। ਕਹਿੰਦਾ ਯਾਰ ਉਧਰ ਭਾਰੀ ਬਣੀ ਪਈ ਐ।
ਹਾਂ
ਇਹਨੇ ਸਾਡੇ ਜਿਪਸੀ ਨੇ ਆ ਕੇ ਹਾਰਨ ਮਾਰਤਾ। ਕਹਿੰਦਾ ਆ ਜਾਓ। ਮੈਂ ਕਿਹਾ ਕੀ ਗੱਲ? ਕਹਿੰਦਾ ਉਹ ਤਾਂ ਉੱਥੇ ਬੈਠੇ ਨੇ ਮੇਰੇ ਸਾਲੇ। ਹੁਣ ਬੋਲਿਓ ਨਾ, ਆਪਾਂ ਬਾਅਦ ਚ ਗੱਲ ਕਰਾਂਗੇ।
ਹਾਂ ਹਾਂ
ਲੜਨਾ ਤਾਂ ਅਸੀਂ ਸਾਜੀਆਂ ਨਾਲ ਸੀ, ਮੈਂ ਤੇ ਬਾਈ ਨੇ, ਵੀ ਸੋ ਸਾਨੂੰ ਉਡੀਕਿਆ ਕਿਉਂ ਨਾ, ਜਾਂ ਇੱਕ ਬੰਦਾ ਤਾਰੇ ਹੁੰਦੇ ਵੀ ਉਹ ਤਾਂ ਨਿਕਲ ਗਏ ਵੀ ਤੁਸੀਂ ਤੁਹਾਨੂੰ ਦੋ ਘੰਟੇ ਉਡੀਕਿਆ।
ਹਾਂ ਹਾਂ।
ਚਲੋ ਉਹ ਵੀ ਭੋਲੇ ਬੰਦੇ ਸੀ। ਅਸੀਂ ਜਦੋਂ ਜਾ ਕੇ ਖੜਾ ਲਾਇਆ, ਉੱਥੇ ਉਹਨਾਂ ਦਾ ਪ੍ਰਾਹੁਣਾ ਸੀਗਾ ਅਬੋਹਰ ਕੋਲ ਦਾ, ਬੜੋਪਲ ਪਿੰਡ ਦੇ ਵਾਲਿਆਂ ਦਾ।
ਹੂੰ ਹੂੰ ਹੂੰ।
ਉਹ ਕਹਿੰਦਾ ਮੈਂ ਕਿਸੇ ਬੰਦੇ ਤੋਂ ਗੀਤ ਗਵਾਉਣਾ।
ਅੱਛਾ।
ਬਾਈ ਕਹਿੰਦਾ ਮੈਂ ਸਟੇਜ ਤੇ ਟਾਈਮ ਦਿੰਦਾ ਨਹੀਂ ਮੈਂ ਤਾਂ ਕਿਸੇ ਨੂੰ।
ਅੱਛਾ।
ਇਹ ਆਦਤ ਸੀ ਉਹਨਾਂ ਦੀ, ਚੰਗੀ ਚਾਹੇ ਮਾੜੀ।
ਠੀਕ ਹੈ। ਤੇ ਆ ਵੀ ਜੇ ਮੇਜਰ ਰਾਜਸਥਾਨ ਦੀ ਸਟੇਜ ਆ ਤਾਂ ਉਹ ਤੇ Major Rajasthani ਹੀ ਗਾਉਣਗੇ।
ਇਹ ਨਾ ਬਸ ਰਾਜਸਥਾਨੀ ਗਾਊਗਾ, ਜੇ ਹੋਰ ਤੋਂ ਗਵਾਉਣਾ ਉਹ ਤੋਂ ਬਾਅਦ ਨਹੀਂ ਗਾਊਗਾ,
ਠੀਕ ਹੈ। ਓਕੇ, ਠੀਕ ਹੈ।
ਵੀ ਮੈਨੂੰ ਮੇਰਾ ਟਾਈਮ ਲਾ ਲੈਣ ਦਿਓ, ਮੈਂ ਸਾਊਂਡ ਛੱਡ ਜੂੰ, ਸਜਿੰਦੇ ਛੱਡ ਜੂੰ, ਪਰ ਮੈਂ ਦੋ ਘੰਟੇ ਗਵਾਈ ਚੱਲਿਓ, ਕੋਈ ਟੈਨਸ਼ਨ ਨਹੀਂ।
ਹੂੰ ਹੂੰ। ਠੀਕ ਹੈ।
ਇਹ ਉਸੂਲ ਸੀ ਉਹਨਾਂ ਦੇ ਸੁਭਾਅ ਮੁਤਾਬਕ ਉਸੂਲ ਸੀ।
ਹਾਂ, ਠੀਕ ਹੈ।
ਮੈਂ ਨਹੀਂ ਕਹਿ ਇਹਨੂੰ ਮੈਂ ਵਧੀਆ ਵੀ ਨਹੀਂ ਕਹਿ ਸਕਦਾ, ਮੈਂ ਮਾੜਾ ਵੀ ਨਹੀਂ ਕਹਿ ਸਕਦਾ, ਉਹਨਾਂ ਦਾ ਮੂਡ ਸੀਗਾ।
ਬਹੁਤ ਕਲਾਕਾਰਾਂ ਦਾ ਹੁੰਦਾ ਵੀ। ਹੂੰ ਹੂੰ।
ਉਹ ਕਹਿੰਦਾ ਵੀ ਗਵਾਉਣੇ, ਇਹ ਕਹਿੰਦਾ ਮੈਂ ਸਟੇਜ ਤੇ ਗਵਾਉਣਾ ਨਹੀਂ। ਉਹਨੇ ਮਾਈਕ ਖਿੱਚ ਲਿਆ ਬਾਈ ਤੋਂ
ਇਹ ਸਟੇਜ ਦੇ ਉੱਤੇ ਦੀ ਗੱਲ ਆ।
ਉੱਤੇ, ਹਾਂ ਬੜੋਪਲ, ਉਹਨਾਂ ਦੇ ਪ੍ਰਾਹੁਣੇ ਨੇ ਮਾਈਕ ਖਿੱਚ ਲਿਆ।
ਹਾਂ ਹਾਂ
ਕਹਿੰਦਾ ਮੇਜਰ ਦਾ ਮਾਈਕ ਤਾਂ ਮੈਂ ਹੱਥ ਨਹੀਂ ਲਾਉਣ ਦਿੱਤਾ ਅੱਜ ਤੱਕ ਕਿਸੇ ਨੂੰ ਯਾਰ। ਕਹਿੰਦਾ ਮੈਂ ਜੇ ਕਲਾਕਾਰ ਠੀਕ ਆ, ਮੈਂ ਜੱਟ ਹਾਂ, ਤੂੰ ਤੂੰ ਮੈਂ ਮੈਂ ਹੋ ਗਈ।
ਹਾਂ
ਇੱਕ ਇਹਨਾਂ ਨਾਲ ਰਾਜਸਥਾਨ ਦੇ ਵਿੱਚ ਉਹ ਵੱਡੀ ਗੱਲ ਹੈ, ਪਹਿਲਾਂ ਕਤਲ ਹੋਇਆ ਹੋਇਆ ਸੀ। ਇਹ ਉੱਥੇ ਅਸਲੇ ਨਾਲ ਜਾਂਦੇ ਹੁੰਦੇ, ਜਿੱਥੇ ਵੀ ਰਾਜਸਥਾਨ ਦੇ ਪਿੰਡਾਂ ਜਾਂਦੇ, ਬੰਦਿਆਂ ਨੂੰ ਕਹਿ ਦਿੰਦੇ ਪਹਿਲਾਂ।
ਹੂੰ। ਅੱਛਾ। ਹੂੰ।
ਉੱਥੇ ਸਾਡੇ ਕੋਲ ਪੰਜ ਚਾਰ ਅਸਲੇ ਸੀ।
ਹੂੰ।
ਇਹਨਾਂ ਨੇ ਭਰਾ ਨੇ ਫਾਇਰ ਕੱਢਤਾ, ਬੋਹੜ ਬਾਈ ਨੇ।
ਓਕੇ, ਇਹਨੇ ਬ੍ਰਦਰ ਵੀ ਨਾਲ ਹੁੰਦੇ ਸੀ।
ਨਾਲ ਸੀਗੇ ਬੇਅੰਤ ਖਰਲਾਂ ਵਾਲੇ, ਬੋਹੜ ਬਾਈ, ਬੂਟਾ ਬਾਈ ਜੀ, ਸਭ ਖਾਸੇ ਸੀਗੇ।
ਹੂੰ।
ਉਹਨਾਂ ਨੇ ਫਾਇਰ ਕੱਢਤਾ, ਫਾਇਰ ਕੱਢਤਾ, ਲਾਲਾ ਲਾਲਾ ਹੋ ਗਈ।
ਹੂੰ। ਹੂੰ। ਹੂੰ।
ਉਹਦੇ ਮਗਰ ਪੈ ਗਏ। ਉਹ ਕੁੜੀ ਉਹਨੂੰ ਬਚਾ ਕੇ, ਉਹਨਾਂ ਦੀ ਮੈਸੇਜ, ਚਲੋ ਵਿਚਾਰੀ ਪਰਮਾਤਮਾ ਲੰਬੀ ਉਮਰ ਕਰੇ, ਬਚਾ ਕੇ ਅੰਦਰ ਲੈ ਗਈ।
ਅੱਛਾ।
ਅੰਦਰ ਵੜਨ ਲੱਗੇ, ਉਹ ਕੁੜੀ ਨੇ ਹੱਥ ਬੰਨ ਲਏ, ਕਹਿੰਦੀ ਬਾਈ ਮੈਂ ਵਿਧਵਾ ਹੋ ਜਾਊਂ।
ਅੱਛਾ।
ਬਸ ਕਹਿੰਦਾ ਕੋਈ ਗੱਲ ਨਹੀਂ।